ਚਲੋ ਜੀ ਹਾਂ ਸਾਰੀ ਕੀ ਮਾਵ ਲਗਿਆ ਜਐਸਡੀਐਮ ਦਫਤਰ ਜੈਪੀਮ ਜੈ 파ਰਥ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਗੁਰਦੇਵ ਧੰਗੁਰ ਤੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਲੈ ਕੇ ਜਿਹੜਾ ਅੱਜ ਇੱਕ ਮੈਟਰ ਸ਼ੁਰੂ ਹੋਇਆ ਕਿ ਜਿਸ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਸੇਦਾ ਸਰਦਾਰ ਰਕबीर ਸਿੰਘ ਜੀ ਨੇ ਇੱਕ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀ ਜਿਸ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਕਹਿਣ ਦਾ ਹੁਕਮ ਦਿੱਤਾ ਸੀ ਔਰ ਜਿਸ ਕਰਕੇ ਜਿੰਨੇ ਵੀ ਗੁਰੂ ਨਾਮੀ ਸੰਗਤਾਂ ਉਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਭਾਰੀ ਰੋਸ ਹੋਇਆ ਔਰ ਯੁਵਾ ਵਿਕਾਸ ਮੋਰਚਾ ਪੰਜਾਬ ਜਿਹੜਾ ਅਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਇਹ ਬੇਨਤੀ ਕਰਦੇ ਆਂ ਕਿ ਸਿੱਖ ਧਰਮ ਹੀ ਇੱਕ ਇਹੋ ਜਿਹਾ ਧਰਮ ਹੈ ਜਿਸ ਦੇ ਵਿੱਚ ਜਾਤ ਪਾਤ ਖਤਮ ਹੋ ਕੇ ਸ਼ੁੱਧ ਖਾਲਸ ਸਿੰਘ ਸੱਜ ਜਾਂਦੇ ਆ ਜਿਸ ਦੇ ਵਿੱਚ ਕੀਰਤ ਕਰੋ ਵੰਡ ਛਕੋ ਦੇ ਨਾਮ ਜੋ ਕੋ ਦਾ ਹੁਕਮ ਦਿੱਤਾ ਜਾਂਦਾ ਉਹ ਤੁਹਾਡੇ ਹੁਕਮ ਦੇ ਨਾਲ ਇਸ ਦੇ ਵਿੱਚ ਆਪਸੀ ਜਿਹੜੀ ਰੰਜਿਸ਼ਬਾਜੀ ਵਧਦੇਗੀ ਔਰ ਜਾਤ ਪਾਤ ਦੁਆਰਾ ਇਕੱਠੀ ਹੋ ਸਕਦੀ ਹੈ ਇਸ ਲਈ ਮੈਂ ਜਥੇਦਾਰ ਸਾਹਿਬ ਨੂੰ ਜਿਹੜੇ ਮੁਖੀ ਜਥੇਦਾਰ ਆਕਾਲ ਤਖਤ ਸਾਹਿਬ ਦੇ ਉਹਨਾਂ ਨੂੰ ਇਹ ਬੇਨਤੀ ਪ੍ਰਵਾਨ ਕਰਦੇ ਆ ਕਿ ਤੁਸੀਂ ਇਸ ਹੁਕਮ ਨਾਮੇ ਤੇ ਦੁਆਰਾ ਵਿਚਾਰ ਕਰਕੇ ਇਸ ਨੂੰ ਦੁਆਰਾ ਅ ਅਧੀਨ ਚ ਲਿਆਂਦਾ ਜਾਵੇ ਕਿਉਂਕਿ ਸਤਗੁਰੂ ਰਵਿਦਾਸ ਮਹਾਰਾਜ ਜੀ ਸਮੂੱਚੇ ਹੀ ਅ ਜਾਤਾਂ ਪਾਤਾਂ ਦੇ ਗੁਰੂ ਆ ਔਰ ਇਸ ਨੂੰ ਦੁਆਰਾ ਸਾਜ ਕੇ ਇਨੂੰ ਵਿਚਾਰ ਕਰਕੇ ਇਹਨੂੰ ਦੁਬਾਰਾ ਹੁਕਮਨਾਮੇ ਨੂੰ ਦੁਬਾਰਾ ਲੋਕਾਂ ਤੱਕ ਜੈ ਗੁਰਦੇਵ ਧੰਗੁਰ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ